ਵਿਦੇਸ਼ ਜਾਣ ਵਾਲਿਆਂ ਲਈ ਖੁਸ਼ਖਬਰੀ, ਤਾਂ ਤੁਸੀਂ ਰਣਜੀਤ ਸਿੰਘ ਸੇਠੀ ਅਤੇ ਸਚਨਪ੍ਰੀਤ ਸਿੰਘ ਨੂੰ ਦਫ਼ਤਰ ਸ਼ਾਪ ਨੰਬਰ 27, ਫਸਟ ਫਲੋਰ, ਲੋਹਾਰਕਾ ਰੋਡ, ਅੰਮ੍ਰਿਤਸਰ ਵਿਖੇ ਮਿਲ ਸਕਦੇ ਹੋ, ਜਿਸ ਦਾ ਉਦਘਾਟਨ ਹੋਇਆ ਹੈ। ਇਸ ਮੌਕੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਇਸ ਮੌਕੇ ਸਤਵੰਤ ਸਿੰਘ ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ।
ਦੇਖੋ ਜੀ, ਇਹ ਫੈਦਰ ਐਂਡ ਡ੍ਰੀਮ ਆਫਿਸ ਖੋਲ੍ਹਿਆ ਜੀ। ਸਾਡੇ ਜਿਹੜੇ ਪਾਰਟਨਰ ਨੇ ਸੇਠੀ ਸਾਹਿਬ ਰਣਜੀਤ ਸਿੰਘ ਜੀ, ਇਹ ਬਲੋਕ ਤੋਂ ਹੈਗੇ, ਨਿਊਜ਼ੀਲੈਂਡ ਤੋਂ ਆ ਜੀ। ਇਹਨਾਂ ਦਾ ਉੱਥੇ ਵੀ ਆਫਿਸ ਵਾ, ਇਹਨਾਂ ਇੱਥੇ ਵੀ ਖੋਲ੍ਹਿਆ ਵੀ ਜਿਹੜਾ ਪਬਲਿਕ ਨੂੰ ਕੋਈ ਪ੍ਰੋਬਲਮ ਆਉਂਦੀ ਆ ਜਾਂ ਉਹ ਇਹਨਾਂ ਦੇ ਕੋਲ, ਸਾਡੇ ਕੋਲ ਇੱਕ ਵਾਰੀ ਵਿਜ਼ਿਟ ਕਰਨ, ਉਹਨੂੰ ਬਿਲਕੁਲ ਜੈਨੂਅਨ ਰੇਟ, ਉਹਨੂੰ ਵਧੀਆ ਗਾਈਡੈਂਸ ਮਿਲੂਗੀ ਜੀ।
ਅਸੀਂ ਸਟੱਡੀ ਵੀਜ਼ਾ ਤੇ ਵਿਜ਼ਟਰ ਵੀਜ਼ਾ ਕਰਦੇ ਹਾਂ। ਸਭ ਤੋਂ ਪਹਿਲੇ ਸਟੱਡੀ ਵੀਜ਼ਾ 'ਚ ਜਾਂ ਵਿਜ਼ਟਰ ਵੀਜ਼ਾ ਹੋਏ, ਸਾਡੀ ਪੂਰੀ ਅਸੀਂ ਟਰਾਂਸਪੇਰੈਂਸੀ ਹੈ। ਕਸਟਮਰ ਨੂੰ ਐਗਜ਼ੈਕਟਲੀ ਪਤਾ ਚੱਲਦਾ ਰਹਿੰਦਾ ਉਹਦਾ ਪੇਮੈਂਟ ਉਹਦੀ ਕਿੱਥੇ ਜਾ ਰਹੀ ਹੈ। ਜੇ ਐਮਬੈਸੀ 'ਚ ਵੀ ਕਰਨੀ ਹੈ ਤੇ ਉਹ ਵੀ ਅਸੀਂ ਆਪਣੇ ਕਾਰਡ ਤੋਂ ਨਹੀਂ ਕਰਦੇ, ਕਸਟਮਰ ਦੇ ਕਾਰਡ ਤੋਂ ਕਰਦੇ ਹਾਂ, ਤਾਂ ਕਿ ਕਸਟਮਰ ਨੂੰ ਪਤਾ ਹੋਏ ਕਿ ਕਿੰਨੀ ਪੇਮੈਂਟ ਜਾਣੀ ਹੈ ਤੇ ਕੀ ਹੈ। ਤਾਂ ਸ਼ਹਿਰ ਵਾਸੀਆਂ ਨੂੰ ਮੈਂ ਇਹੀ ਕਹਿਣਾ ਚਾਹਾਂਗਾ ਕਿ ਆਪਣਾ ਵਿਜ਼ਟਰ ਵੀਜ਼ਾ ਜਾਂ ਤੁਸੀਂ ਸਟੱਡੀ ਵੀਜ਼ਾ ਤੇ ਆਪਣੇ ਬੱਚੇ ਨੂੰ ਭੇਜਣਾ ਹੈ ਤੇ ਇੱਕ ਵਾਰੀ ਸਾਡੇ ਕੋਲ ਕੰਸਲਟੈਂਸੀ ਲੈਣ ਜ਼ਰੂਰ ਆਓ, which is free of cost. ਅਸੀਂ ਕੋਈ ਚਾਰਜ ਨਹੀਂ ਕਰਦੇ। ਬਾਕੀ ਵੀਜ਼ਾ ਜਿੱਥੋਂ ਮਰਜ਼ੀ ਲਗਵਾਓ, ਬਟ ਇੱਕ ਵਾਰੀ ਫਾਈਲ ਸਾਡੇ ਕੋਲੋਂ ਜ਼ਰੂਰ ਅਸੈਸ ਕਰਵਾਓ।